ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਸੰਗਤ ਜੀ, ਇੱਦਾਂ ਹੀ ਕਹਿੰਦੇ ਕਿਸੇ ਨਗਰ ਦੇ ਵਿੱਚ ਇੱਕ ਪੰਡਤ ਰਿਹਾ ਕਰਦਾ ਸੀ। ਕਹਿੰਦੇ ਪੰਡਤ ਬੜਾ ਜ਼ਿਆਦਾ ਪਰਮਾਤਮਾ 'ਚ ਵਿਸ਼ਵਾਸ ਕਰਦਾ ਸੀ। ਉਹਦੀ ਪਤਨੀ ਹਮੇਸ਼ਾ ਉਸ ਤੋਂ ਨਾ ਖੁਸ਼ ਰਿਹਾ ਕਰਦੀ ਸੀ, ਕਿਉਂਕਿ ਪੰਡਤ ਨੂੰ ਜੋ ਵੀ ਮਿਲਦਾ ਸੀ ਉਸ ਦੇ ਨਾਲ ਘਰ ਦਾ ਖਰਚਾ ਮਸਾਂ ਹੀ ਚੱਲਦਾ ਸੀ। ਉਹ ਨਾ ਕਿਸੇ ਤੋਂ ਵੱਧ ਮੰਗਦਾ ਅਤੇ ਨਾ ਹੀ ਮੂੰਹੋਂ ਮੰਗਦਾ ਸੀ। ਪਤਨੀ ਕਹਿਣ ਲੱਗੀ ਕਿ ਦੋ ਜਵਾਕ ਨੇ, ਦੋ ਆਪਾਂ, ਘਰ ਦਾ ਖਰਚਾ ਕਿਵੇਂ ਚੱਲੇਗਾ? ਤੁਸੀਂ ਐਵੇਂ ਕਰੋ ਕਿ ਹੁਣ ਤੁਸੀਂ ਜਿਹੜਾ ਕਿਤੇ ਬਾਹਰ ਚਲੇ ਜਾਓ ਤੇ ਉੱਥੇ ਜਾ ਕੇ ਇੱਕ ਜਿਹੜਾ ਏ ਕੋਈ ਕੰਮਕਾਰ ਕਰੋ, ਜਿਸ ਦੇ ਨਾਲ ਘਰ ਦਾ ਗੁਜ਼ਾਰਾ ਚੱਲੇ। ਉਹ ਵਿਚਾਰਾ ਕਹਿੰਦਾ ਕਿ ਮੈਨੂੰ ਜਜਮਾਨੀ ਆਉਂਦੀ ਹੈ, ਹੋਰ ਕੰਮ ਤੇ ਆਉਂਦਾ ਨਹੀਂ, ਦੱਸ ਮੈਂ ਕਿੱਥੇ ਜਾਵਾਂਗਾ? ਉਹਨੇ ਕਿਹਾ ਕਿ ਮੈਨੂੰ ਨਹੀਂ ਪਤਾ, ਜਿੱਥੇ ਮਰਜ਼ੀ ਜਾਓ, ਪਰ ਜਾਣਾ ਤੁਸੀਂ ਜ਼ਰੂਰ ਹੈ। ਉਹਨੇ ਕਿਹਾ ਕਿ ਠੀਕ ਹੈ। ਅਗਲੇ ਦਿਨ ਸਵੇਰੇ ਉੱਠ ਖੜਦਾ ਹੈ ਤੇ ਕਹਿੰਦਾ, ਭਾਗਵਾਨੇ, ਜੇ ਕੁਝ ਖਾਣ ਨੂੰ ਹੈ ਤੇ ਦੇ, ਮੈਂ ਅਗਲੇ ਨਗਰ ਚਲਾ ਜਾਵਾਂ। ਉਹਨੇ ਦੋ ਆਲੂ ਉਬਾਲੇ ਤੇ ਨਾਲ ਲੂਣ ਰੱਖਤਾ। ਕਹਿੰਦੇ ਤੁਰਦੇ ਤੁਰਦੇ ਉਹ ਅਗਲੇ ਨਗਰ ਪਹੁੰਚਣ ਵਾਲਾ ਸੀ। ਉਸ ਤੋਂ ਪਹਿਲਾਂ ਉੱਥੇ ਥੱਲੇ ਰੁੱਖ ਦੇ ਛਾਂ ਜਿਹੀ ਦੇਖਦਾ ਹੈ ਤੇ ਉੱਥੇ ਬੈਠ ਕੇ ਸੋਚਦਾ ਹੈ ਕਿ ਸਵੇਰ ਦਾ ਤੁਰਿਆ ਤਿੱਖਰ ਦੁਪਹਿਰ ਹੋ ਗਈ ਹੈ, ਕੁਝ ਖਾ ਪੀ ਲਵਾਂ। ਜਾਂਦਿਆਂ ਹੀ ਨਗਰ 'ਚ ਕੰਮ ਮਿਲ ਗਿਆ, ਫਿਰ ਖਾਣਾ ਵੀ ਨਸੀਬ ਨਹੀਂ ਹੋਣਾ। ਇਹ ਸੋਚ ਕੇ ਉੱਥੇ ਬੈਠ ਗਿਆ। ਕਹਿੰਦੇ ਹਜੇ ਬੈਠਾ ਹੀ ਸੀ, ਸਵੇਰ ਦਾ ਤੁਰਿਆ ਸੀ, ਭੁੱਖਣ ਭਾਣਾ ਸੀ, ਬਹਿੰਦੇ ਸਾਰ ਨੀਂਦ ਆ ਗਈ। ਹੁਣ ਰੁੱਖ ਦਾ ਸਹਾਰਾ ਲੈ ਕੇ ਉੱਥੇ ਹੀ ਸੌਂ ਗਿਆ। ਕਹਿੰਦੇ ਇੰਨੇ ਨੂੰ ਇੱਕ ਸੰਤ ਤੇ ਉਹਨਾਂ ਦੀ ਘਰਵਾਲੀ ਉੱਥੋਂ ਲੰਘ ਰਹੇ ਹੁੰਦੇ ਨੇ। ਸੰਤ ਦੀ ਘਰਵਾਲੀ ਉਹ ਰੁੱਖ ਦੇ ਕੋਲ ਦਰਿਆ ਹੁੰਦਾ, ਪਾਣੀ ਪੀਣ ਲੱਗਦੇ ਨੇ ਤੇ ਕਹਿੰਦੇ ਆ ਜਿਹੜਾ ਮਨੁੱਖ ਹੈ ਇੰਨਾ ਪਰਮਾਤਮਾ 'ਚ ਵਿਸ਼ਵਾਸ ਕਰਦਾ ਹੈ, ਪਰ ਫਿਰ ਵੀ ਦੁਖੀ ਹੈ। ਤੁਸੀਂ ਨਾ ਇਹਦੇ ਜਿਹੜੇ ਕਰਮ ਨੇ ਉਹਦੇ ਵਿੱਚ ਥੋੜ੍ਹਾ ਜਿਹਾ ਫਰਕ ਕਰ ਦਿਓ। ਸੰਤ ਕਹਿਣ ਲੱਗੇ, ਭਗਵਾਨ ਨੇ ਪਰਮਾਤਮਾ ਹਰ ਕਿਸੇ ਨੂੰ ਕਰਮਾਂ ਦੇ ਹਿਸਾਬ ਦੇ ਨਾਲ ਦਿੰਦਾ ਹੈ। ਉਹ ਕਹਿੰਦਾ ਕਿ ਪਰ ਤੁਹਾਡੇ ਤੇ ਇੰਨਾ ਵਿਸ਼ਵਾਸ ਵੀ ਤਾਂ ਰੱਖਦਾ ਹੈ, ਇਹ ਪਰਮਾਤਮਾ ਨੂੰ ਬਹੁਤ ਮੰਨਦਾ ਹੈ, ਤੁਸੀਂ ਇਹਦੀ ਮਦਦ ਕਰ ਦਿਓ। ਸੰਤ ਫਕੀਰ ਕੋਲ ਗਏ, ਜਾ ਕੇ ਦੇਖਦੇ ਨੇ ਕਿ ਉਹਦੇ ਇੱਕ ਛਾਬੇ ਦੇ ਵਿੱਚ ਦੋ ਉਬਲੇ ਆਲੂ ਤੇ ਨਾਲ ਲੂਣ ਪਿਆ ਹੁੰਦਾ। ਸੰਤ ਫਕੀਰ ਜੀ ਉਹ ਆਲੂ ਤੇ ਲੂਣ ਕੱਢ ਕੇ ਉੱਥੇ ਦੋ ਲੱਡੂ ਰੱਖ ਆਉਂਦੇ ਨੇ।
ਹੁਣ ਉਹਨਾਂ ਦੀ ਘਰਵਾਲੀ ਕੋਈ ਕਿੰਤੂ ਪਰੰਤੂ ਨਹੀਂ ਕਰਦੀ। ਸੰਤ ਜੀ ਕਹਿੰਦੇ ਕਿ ਇਹਦਾ ਜੋ ਕਰਨਾ ਸੀ, ਇਹਦਾ ਹੀਲਾ ਵਸੀਲਾ ਕਰ ਦਿੱਤਾ। ਇੰਨਾ ਕਹਿ ਕੇ ਸੰਤ ਜੀ ਉੱਥੋਂ ਚਲੇ ਗਏ। ਹੁਣ ਜਦ ਉਹ ਕੁਝ ਸਮੇਂ ਬਾਅਦ ਉੱਠਦਾ ਤੇ ਕਹਿੰਦਾ, ਭੁੱਖ ਲੱਗੀ ਏ, ਕੁਝ ਖਾ ਲਿਆ ਜਾਵੇ। ਕਹਿੰਦੇ ਉਹ ਡੱਬਾ ਖੋਲ੍ਹਦਾ ਹੈ ਤੇ ਉਹਦੇ ਵਿੱਚ 2 ਲੱਡੂ ਹੁੰਦੇ ਨੇ। 2 ਲੱਡੂ ਕੱਢ ਕੇ ਤੇ ਉਹ ਖਾ ਲੈਂਦਾ ਹੈ। ਜਿਵੇਂ ਹੀ ਖਾਧੇ, ਹਜੇ 2 ਹੋਰ ਲੱਡੂ, ਐਵੇਂ ਕਰਦੇ ਕਰਦੇ 10 ਲੱਡੂ ਖਾ ਗਿਆ। ਪਰ ਜਦੋਂ ਡੱਬਾ ਵੇਖਦਾ ਕਿ ਹਜੇ ਵੀ 2 ਲੱਡੂ ਆਉਂਦੇ ਨੇ, ਤੇ ਉਹਨੂੰ ਹੁਣ ਸਮਝਦੇ ਦੇਰ ਨਾ ਲੱਗੀ ਕਿ ਇਹ ਪਰਮਾਤਮਾ ਦੀ ਮੈਨੂੰ ਦੇਣ ਹੈ। ਉਹਨੇ ਉਹ ਲੱਡੂ ਜਿਹੜੇ ਸਨ ਉਹ ਝੋਲੇ 'ਚ ਪਾਏ ਤੇ ਘਰ ਵਾਪਸ ਆ ਗਿਆ। ਸ਼ਾਮ ਤੱਕ ਉਹ ਘਰ ਵਾਪਸ ਪਰਤ ਆਇਆ। ਘਰ ਵਾਲੀ ਉਹਨੂੰ ਵੇਖ ਕੇ ਉੱਚੀ ਉੱਚੀ ਬੋਲਣ ਲੱਗੀ, ਕਹਿੰਦੀ, ਤੈਨੂੰ ਮਸਾਂ ਤੇ ਮਗਰੋਂ ਲਾਹਿਆ ਸੀ, ਜਾ ਕੇ ਕੋਈ ਕੰਮ ਕਾਰ ਕਰ, ਤੂੰ ਫਿਰ ਵਾਪਸ ਆ ਗਿਆ। ਤੈਨੂੰ ਇੱਕ ਵਾਰ 'ਚ ਸਮਝ ਨਹੀਂ ਆਉਂਦਾ, ਕੁਝ ਹੱਥੀਂ ਕਰੇਂਗਾ ਤੇ ਟੱਬਰ ਪਾਲੇਂਗਾ, ਤੈਨੂੰ ਘਰ ਨਾਲ ਇੰਨਾ ਮੋਹ ਨਹੀਂ। ਉਹਨੇ ਕਿਹਾ ਕਿ ਭਗਵਾਨੇ, ਪਹਿਲਾਂ ਚੁੱਪ ਕਰ, ਹੀਲਾ ਵਸੀਲਾ ਕਰਕੇ ਆਇਆ ਹਾਂ। ਉਹਨੇ ਕਿਹਾ, ਕਿਹੜਾ ਹੀਲਾ ਵਸੀਲਾ ਕਰਕੇ ਆਇਆ? ਉਹਨੇ ਛੇਤੀ ਨਾਲ 2 ਲੱਡੂ ਲਏ ਤੇ ਰੱਖ ਦਿੱਤੇ। ਉਹਨੂੰ ਕਹਿੰਦਾ ਕਿ ਖਾ। ਉਹਨੇ ਖਾਧੇ ਤੇ ਉਹਨੇ ਅੱਜ ਤੱਕ ਐਵੇਂ ਦੇ ਲੱਡੂ ਕਦੀ ਨਹੀਂ ਸੀ ਖਾਧੇ, ਕਿਉਂਕਿ ਆਪ ਪਰਮਾਤਮਾ ਦਾ ਵਿੱਚ ਆਸ਼ੀਰਵਾਦ ਸੀ। ਕਹਿੰਦੇ 2 ਹੋਰ ਦਿੱਤੇ, ਐਵੇਂ ਕਰ ਕਰਕੇ ਉਹ ਕਈ ਲੱਡੂ ਖਾ ਗਈ। ਉਹਨੇ ਕਿਹਾ ਕਿ ਵੇਖ, ਹਜੇ ਵਿੱਚ 2 ਲੱਡੂ ਪਏ ਨੇ। ਕਹਿੰਦਾ ਕਿ ਇਹਦਾ ਭਾਵ ਪਰਮਾਤਮਾ ਨੇ ਆਪਾਂ ਨੂੰ ਆਸ਼ੀਰਵਾਦ ਦਿੱਤਾ ਹੈ। ਹੁਣ ਘਰ ਵਾਲੀ ਨੇ ਅਗਲੀ ਸਵੇਰ ਘਰ ਦੇ ਅੱਗੇ ਤਖਤੀ ਲਾ ਦਿੱਤੀ। ਉਹਨੂੰ ਕਿਹਾ ਕਿ ਫਲਾਣੇ ਦੇ ਸਪੈਸ਼ਲ ਲੱਡੂ ਵੀ ਫਲਾਣੇ ਨੇ, ਕੋਈ ਵਧੀਆ ਇਹਦੇ 'ਚ ਗੁਣ ਪਾਇਆ, ਜਾਂ ਕਹਿ ਲਓ ਕਿ ਕੋਈ ਮਿਠਾਸ ਜਾਂ ਕੋਈ ਵਧੀਆ ਤਰੀਕੇ ਨਾਲ ਬਣਾਏ ਨੇ। ਕਹਿੰਦੇ ਕਿ ਹੁਣ ਪਿੰਡ ਵਿੱਚੋਂ 2-4 ਜਾਣੇ 1-2 ਲੱਡੂ ਖਰੀਦ ਕੇ ਲੈ ਗਏ, ਪਰ ਲੱਡੂ ਉਹਨਾਂ ਨੂੰ ਬੜੇ ਵਧੀਆ ਲੱਗੇ। ਮੁੜ ਕੇ ਫਿਰ ਆਏ। ਐਵੇਂ ਸਾਰੇ ਹੁਣ ਉਹ ਨਗਰ ਤੋਂ ਅੱਗੇ ਲੋਕੀ ਜਾਇਆ ਕਰਦੇ ਸੀ। ਹੁਣ ਉਹਦਾ ਘਰ ਜਿਹੜਾ ਪਿੰਡ ਦੀ ਸ਼ੁਰੂਆਤ ਵਿੱਚ ਸੀ, ਅਕਸਰ ਲੋਕ ਉੱਥੋਂ ਲੱਡੂ ਲੈ ਕੇ ਜਾਇਆ ਕਰਦੇ। ਹੁਣ ਆਸੇ-ਪਾਸੇ ਸਾਰੇ ਲੋਕ ਉਹਦੇ ਲੱਡੂਆਂ ਦੇ ਜਿਹੜੇ ਸਨ ਉਹ ਆ ਕੇ ਗੁਣਗਾਨ ਗਾਇਆ ਕਰਦੇ। ਕਹਿੰਦੇ ਹੁਣ ਲੱਡੂਆਂ ਦੀ ਵਿਕਰੀ ਬੜੀ ਜ਼ਿਆਦਾ ਹੋਣ ਲੱਗੀ। ਕਹਿੰਦੇ ਜਦੋਂ ਤੁਹਾਡਾ ਚੜ੍ਹਾਈ ਹੋਵੇ ਤਾਂ ਤੁਹਾਡੇ ਦੁਸ਼ਮਣ ਆਪਣੇ ਆਪ ਬਣ ਜਾਂਦੇ ਨੇ। ਇਹੀ ਹਾਲ ਉਹਦੇ ਨਾਲ ਹੋਇਆ। ਲੋਕਾਂ ਨੇ ਕਿਹਾ ਕਰਨਾ, ਕਦੋਂ ਹੀ ਰਸਦ ਲੈ ਆਉਂਦਾ ਹੈ ਲੱਡੂ ਬਣਾਉਣ ਲਈ, ਇਹਦੇ ਘਰ ਹਮੇਸ਼ਾ ਧੂੰਆਂ ਹੁੰਦਾ ਵੀ, ਜਿੱਥੇ ਲੱਡੂ ਬਣਾਉਂਦਾ ਹੋਵੇ ਫਿਰ ਲੱਡੂ ਬਣਦੇ ਕਿੱਥੇ ਨੇ। ਹੁਣ ਉੱਧਰ ਉਹਨੇ ਆਪਣੇ ਘਰ ਸੋਹਣਾ ਪੱਕਾ ਮਕਾਨ ਬਣਾ ਲਿਆ, ਪੱਕੀ ਦੁਕਾਨ ਬਣਾ ਲਈ, ਬੜਾ ਸੋਹਣਾ ਉਹਨੇ ਸਾਰਾ ਹੀਲਾ ਵਸੀਲਾ ਤੋਰ ਲਿਆ। ਐਵੇਂ ਕਰਦੇ ਕਰਦੇ 2 ਸਾਲ ਲੰਘੇ। ਕਹਿੰਦੇ ਹੁਣ ਹੌਲੀ ਹੌਲੀ ਲੋਕਾਂ ਨੂੰ ਸੁਣਨ 'ਚ ਆਇਆ ਤੇ ਪਤਾ ਕਰ ਲਿਆ ਕਿ ਉਹਦੇ ਕੋਲ ਇੱਕ ਡੱਬਾ ਹੈ, ਉਹਦੇ 'ਚ ਲੱਡੂ ਕੱਢ ਕੱਢ ਕੇ ਤੇ ਸਾਰਿਆਂ ਨੂੰ ਦੇਈ ਆਉਂਦਾ। ਹੁਣ ਉਹਨਾਂ ਕਿਹਾ ਕਿ ਐਵੇਂ ਤਾਂ ਇਹਦੇ ਕੋਲ ਡੱਬਾ ਖੋਹਿਆ ਨਹੀਂ ਜਾਣਾ, ਰਾਜੇ ਦੇ ਕੋਲ ਚਲੇ ਜਾਂਦੇ ਨੇ। ਜਾ ਕੇ ਰਾਜੇ ਨੂੰ ਦੱਸਦੇ ਨੇ ਕਿ ਤੈਨੂੰ ਪਤਾ ਆਪਣੇ ਨਗਰ ਦੇ ਵਿੱਚ ਇੱਕ ਮਨੁੱਖ ਹੈ, ਉਹਦੇ ਲੱਡੂ ਦੀ ਪ੍ਰਸਿੱਧੀ ਦੂਰ ਦੂਰ ਤੱਕ ਹੈ, ਪਰ ਤੈਨੂੰ ਪਤਾ ਉਹ ਲੱਡੂ ਕਿਵੇਂ ਆਉਂਦੇ ਨੇ? ਕਹਿੰਦਾ ਕਿਵੇਂ? ਕਹਿੰਦਾ ਕਿ ਉਹਦੇ ਕੋਲ ਇੱਕ ਡੱਬਾ ਹੈ, ਉਹਦੇ ਵਿੱਚੋਂ ਲਗਾਤਾਰ ਲੱਡੂ ਕੱਢ ਕੱਢ ਕੇ ਤੇ ਆਪਣੀ ਦੁਕਾਨਦਾਰੀ ਚਲਾਈ ਜਾਂਦਾ। ਰਾਜਾ ਕਹਿੰਦਾ ਕਿ ਉਹ ਡੱਬਾ ਤਾਂ ਮੇਰੇ ਕੋਲ ਚਾਹੀਦਾ, ਉਹ ਡੱਬਾ ਮੇਰੇ ਕੋਲ ਹੋਏਗਾ ਤਾਂ ਇਸ ਤਰ੍ਹਾਂ ਕੀ ਹੋਵੇਗਾ ਕਿ ਜਿੰਨੇ ਜਾਣੇ ਵੀ, ਜਿੰਨੇ ਭੰਡਾਰੇ ਨੇ, ਜਿੰਨੇ ਲੋਕ ਨੇ, ਉਹ ਸਾਰੇ ਫਿਰ ਜਿਹੜਾ ਇਹ ਪ੍ਰਸ਼ਾਦ ਖਾਇਆ ਕਰਨਗੇ। ਤੇ ਕਹਿੰਦਾ ਕਿ ਮੇਰੀ ਤਾਂ ਧੰਨ ਧੰਨ ਹੋ ਜਾਵੇਗੀ। ਰਾਜੇ ਨੇ ਉਹਨੂੰ ਆਪਣੇ ਕੋਲ ਬੁਲਾਇਆ। ਰਾਜੇ ਨੇ ਕਿਹਾ ਕਿ ਤੇਰੇ ਕੋਲ ਇੱਕ ਡੱਬਾ, ਉਹਦੇ ਵਿੱਚ ਤੂੰ ਜਿਹੜਾ ਪ੍ਰਸ਼ਾਦ ਹੈ ਉਹ ਸਾਰੇ ਲੋਕਾਂ ਨੂੰ ਵੰਡਣਾ, ਉਹ ਮੈਨੂੰ ਦੇ ਦੇ। ਉਹਨੇ ਕਿਹਾ ਕਿ ਮੇਰੇ ਕੋਲ ਕੋਈ ਡੱਬਾ ਨਹੀਂ। ਰਾਜੇ ਨੇ ਕਿਹਾ ਚੁੱਪਚਾਪ ਦੇ ਦੇ, ਜਾਂ ਤਾਂ ਤੇਰੇ ਬੱਚਿਆਂ ਤੇ ਤੇਰੀ ਪਤਨੀ ਨੂੰ ਇਸ ਸੂਲੀ ਤੇ ਲਟਕਾ ਦੇਵਾਂਗਾ। ਹੁਣ ਵਿਚਾਰਾ ਕੀ ਕਰਦਾ, ਉਹਨੇ ਆਰਾਮ ਦੇ ਨਾਲ ਉਹ ਜਿਹੜਾ ਡੱਬਾ ਸੀ ਕੱਢ ਕੇ ਦੇ ਦਿੱਤਾ। ਰਾਜਾ ਬੜਾ ਖੁਸ਼ ਹੋਇਆ। ਹੁਣ ਉਹ ਘਰ ਚਲਾ ਗਿਆ। ਹੁਣ ਉਹਦੀ ਪੂੰਜੀ ਜਿਹੜੀ ਸੀ ਉਹ ਹੌਲੀ ਹੌਲੀ ਘਰ ਵਾਲੇ ਖਰਚੀਲੇ ਹੋ ਗਏ। ਉਹ ਜਿਹੜੀ ਪੂੰਜੀ ਸੀ ਉਹ ਸਾਲ ਦੇ ਵਿੱਚ ਉਹਦੀ ਖਤਮ ਹੋ ਗਈ। ਘਰ ਵਾਲੀ ਵੀ ਫਿਰ ਦੁਖੀ ਹੋ ਗਈ। ਕਹਿੰਦੇ ਕਿ ਹੁਣ ਤਾਂ ਤੈਨੂੰ ਅਗਲੇ ਨਗਰ ਕੰਮ ਕਰਨ ਲਈ ਜਾਣਾ ਹੀ ਪੈਣਾ। ਹੁਣ ਉਹ ਵਿਚਾਰਾ ਅਗਲੇ ਦਿਨ ਫਿਰ ਉਹੀ ਦੋ ਆਲੂ ਤੇ ਲੂਣ ਲੈ ਕੇ ਚਲਾ ਜਾਂਦਾ। ਬੋਲਦਾ ਕੱਖ ਨਹੀਂ ਹੈ। ਜਾਂਦਿਆਂ ਫਿਰ ਉਸ ਥਾਂ 'ਤੇ ਬੈਠ ਜਾਂਦਾ ਤੇ ਆਰਾਮ ਕਰਨ ਲੱਗਦਾ। ਆਰਾਮ ਕਰਦੇ ਕਰਦੇ ਅੱਖ ਲੱਗ ਜਾਂਦੀ ਤੇ ਜਦੋਂ ਅੱਖ ਲੱਗੀ ਤਾਂ ਉਸੇ ਸਮੇਂ ਕਹਿੰਦੇ ਉਹ ਸੰਤ ਫਕੀਰ ਤੇ ਉਹਨਾਂ ਦੀ ਘਰਵਾਲੀ ਸੰਜੋਗ ਵਸ ਉਥੋਂ ਫਿਰ ਲੰਘਦੇ। ਉਹ ਆਪਣੇ ਘਰ ਵਾਲੇ ਨੂੰ ਕਹਿੰਦੀ, ਜੀ ਤੁਸੀਂ ਦੇਖਿਆ ਇਹ ਮਨੁੱਖ ਉਹੀ ਹੈ ਜਿਹਦੀ ਤੁਸੀਂ ਮਦਦ ਕੀਤੀ ਸੀ? ਫਕੀਰ ਕਹਿੰਦੇ, ਹਾਂ, ਇਹ ਤਾਂ ਉਹੀ ਹੈ। ਦਿਨ ਵੀ ਬਦਲੇ ਜਾਣੇ ਸਨ, ਕਿਉਂਕਿ ਇਹ ਕਦੀ ਕਿਸੇ ਨੂੰ ਮਾੜਾ ਬੋਲਦਾ ਨਹੀਂ ਸੀ। ਹਰ ਸਮੇਂ ਪਰਮਾਤਮਾ 'ਚ ਵਿਸ਼ਵਾਸ ਰੱਖਦਾ ਸੀ, ਹਰ ਇੱਕ ਤੋਂ ਚੰਗੇ ਦੀ ਆਸ ਰੱਖਦਾ ਸੀ, ਜੋ ਕੋਲ ਹੈ ਉਹਦੇ 'ਚੋਂ ਵੀ ਵੰਡ ਖਾਣ ਦੀ ਨੀਅਤ ਰੱਖਦਾ ਸੀ, ਤਾਂ ਇਹਦੇ ਦਿਨ ਬਦਲੇ ਕਿਉਂ ਨਹੀਂ? ਸੰਤ ਫਕੀਰ ਕੁਝ ਸਮੇਂ ਲਈ ਅੱਖਾਂ ਬੰਦ ਕਰਦੇ ਨੇ। ਉਹਨਾਂ ਨੂੰ ਸਮਝ ਆ ਜਾਂਦਾ ਕਿ ਇਹਦਾ ਡੱਬਾ ਇਸ ਤੋਂ ਖੋਹ ਲਿਆ ਗਿਆ। ਉਹ ਉਸ ਥਾਂ 'ਤੇ ਦੋ ਇੱਟਾਂ ਰੱਖ ਦਿੰਦੇ ਨੇ ਤੇ ਆਲੂ ਜਿਹੜਾ ਉਹ ਕੱਢ ਲੈਂਦੇ ਨੇ। ਹੁਣ ਸੰਤ ਦੀ ਘਰਵਾਲੀ ਨੇ ਫਿਰ ਕੋਈ ਕਿੰਤੂ ਪਰੰਤੂ ਨਾ ਕੀਤਾ। ਉਹ ਜਾਣਦੀ ਸੀ ਜੋ ਵੀ ਕਰਦੇ ਨੇ ਉਹ ਚੰਗੇ ਲਈ ਕਰਦੇ ਨੇ। ਇੰਨਾ ਕਰਕੇ ਉਹ ਚਲੇ ਗਏ। ਹੁਣ ਜਦੋਂ ਉਹ ਉੱਠਿਆ ਤੇ ਉਹਨੂੰ ਭੁੱਖ ਲੱਗੀ ਸੀ। ਉਹਨੇ ਛੇਤੀ ਨਾਲ ਝੋਲੇ ਦਾ ਮੂੰਹ ਖੋਲ੍ਹਿਆ। ਜਿਵੇਂ ਹੀ ਝੋਲੇ ਦਾ ਮੂੰਹ ਖੋਲ੍ਹਿਆ ਤੇ ਵਿੱਚੋਂ ਇੱਕ ਇੱਟ ਬੜੀ ਜ਼ੋਰ ਦੀ ਉਹਦੇ ਮੱਥੇ 'ਤੇ ਵੱਜੀ। ਉਹ ਇੰਨੇ ਜ਼ੋਰ ਦੀ ਵੱਜੀ ਕਿ ਮੱਥੇ 'ਤੇ ਰੋੜਾ ਪੈ ਗਿਆ ਤੇ ਜਦੋਂ ਮੱਥੇ 'ਤੇ ਰੋੜਾ ਪਿਆ ਤਾਂ ਉਹਦੀ ਸੁੱਧ ਬੁੱਧ ਹਿੱਲ ਗਈ। ਕੁਝ ਘੰਟੇ ਬਾਅਦ ਉਹਨੂੰ ਹੋਸ਼ ਆਈ। ਉਹਨੇ ਝੋਲੇ ਦਾ ਮੂੰਹ ਬੰਨ੍ਹਿਆ ਤੇ ਘਰ ਚਲਾ ਗਿਆ। ਹੁਣ ਉਹ ਜਦੋਂ ਸ਼ਾਮ ਨੂੰ ਘਰ ਪਹੁੰਚਿਆ ਤੇ ਪਤਨੀ ਨੂੰ ਲੱਗਾ ਕਿ ਕੁਝ ਨਹੀਂ ਲੈ ਕੇ ਆਇਆ। ਪਤਨੀ ਨੇ ਸਵਾਲ ਜਵਾਬ ਕੀਤਾ। ਉਹ ਪ੍ਰਸ਼ਾਦਾ ਪਾਣੀ ਖਾ ਕੇ ਤੇ ਸੌਂ ਗਿਆ। ਹੁਣ ਪਤਨੀ ਨੂੰ ਇਹ ਸੀ ਕਿ ਕੁਝ ਨਹੀਂ ਦੱਸਿਆ, ਭਾਵ ਖਾਲੀ ਹੱਥ ਆਇਆ ਹੈ।
ਘਰ ਵੀ ਗਿਆ ਤੇ ਐਸਾ ਕਿਉਂ ਵਾਪਰਿਆ? ਉਹਨੇ ਛੇਤੀ ਨਾਲ ਝੋਲਾ ਖੋਲ੍ਹਿਆ, ਇੱਟ ਵਗਾਤੀ ਉਹਦੇ ਸਿਰ 'ਤੇ ਵੱਜੀ। ਇੰਨਾ ਵੱਡਾ ਰੋੜਾ ਪਿਆ ਸੀ ਕਿ ਚੀਕ ਮਾਰੀ। ਹੁਣ ਕੁਝ ਸਮੇਂ ਬਾਅਦ ਉਹਨੂੰ ਹੋਸ਼ ਆਈ ਤੇ ਹੋਸ਼ ਆਉਣ ਤੋਂ ਬਾਅਦ ਉਹ ਫਿਰ ਜਾ ਕੇ ਆਪਣੇ ਲੰਮੇ ਪੈ ਗਈ ਤੇ ਕਹਿੰਦੇ ਹੁਣ ਸਵੇਰੇ ਉੱਠੇ ਤੇ ਦੋਹਾਂ ਦੇ ਮੱਥੇ 'ਤੇ ਰੋੜੇ ਸਨ, ਪਰ ਦੋਹਾਂ ਨੇ ਇੱਕ ਦੂਜੇ ਨੂੰ ਕੋਈ ਸਵਾਲ ਜਵਾਬ ਨਾ ਕੀਤਾ। ਉਹਨੇ ਝੋਲਾ ਫੜਿਆ ਤੇ ਨਗਰ ਤੋਂ ਬਾਹਰ ਆਪਣੇ ਤੋਂ ਦੂਜੇ ਮੁਖ ਵੱਲ ਝੋਲੇ ਦਾ ਮੂੰਹ ਖੋਲ੍ਹਿਆ। ਜਿਵੇਂ ਝੋਲੇ ਦਾ ਮੂੰਹ ਖੋਲ੍ਹਿਆ ਤੇ ਇੱਟਾਂ ਐਵੇਂ ਲਗਾਤਾਰ ਬਾਹਰ ਨੂੰ ਡਿੱਗੀ ਜਾਣ। ਕਹਿੰਦੇ ਉਹਨੇ ਹੌਲੀ ਜਿਹੀ ਝੋਲੇ ਦਾ ਮੂੰਹ ਬੰਦ ਕੀਤਾ, ਘਰ ਆ ਗਿਆ। ਹੁਣ ਉਹ ਸਮਝਣਾ ਚਾਹੁੰਦਾ ਸੀ ਕਿ ਉਹਨੂੰ ਪਰਮਾਤਮਾ ਨੇ ਇਹ ਝੋਲਾ ਕਿਉਂ ਦਿੱਤਾ। ਹੌਲੀ ਹੌਲੀ ਉਹਨੂੰ ਸਮਝ ਆਇਆ ਕਿ ਆਪਣੇ ਹੱਕ ਲਈ ਲੜਨ ਲਈ ਤੈਨੂੰ ਇਹ ਝੋਲਾ ਦਿੱਤਾ। ਉਹਨੇ ਇੱਕ ਪੱਤਰ ਲਿਖਿਆ ਤੇ ਰਾਜੇ ਦੇ ਦਰਬਾਰੀ ਨੂੰ ਦੇ ਆਇਆ। ਪੱਤਰ 'ਚ ਲਿਖਿਆ ਸੀ, ਰਾਜਾ ਜਾਂ ਤਾਂ ਮੇਰਾ ਡੱਬਾ ਵਾਪਸ ਕਰ ਦੇ, ਨਹੀਂ ਤਾਂ ਫਿਰ ਹਮਲੇ ਲਈ ਤਿਆਰ ਹੋ ਜਾ। ਰਾਜੇ ਨੇ ਜਦੋਂ ਚਿੱਠੀ ਪੜ੍ਹੀ ਤੇ ਰਾਜਾ ਹੱਸ-ਹੱਸ ਦੂਰਾ ਹੋ ਗਿਆ। ਇੱਕ ਸਧਾਰਨ ਜਿਹਾ ਮਨੁੱਖ ਮੈਨੂੰ ਹਮਲੇ ਲਈ ਕਹਿਣ ਡਿਆ ਹੈ। ਉਹਨੇ 100 ਸੈਨਿਕ ਉਹਦੇ ਘਰ ਵੱਲ ਭੇਜੇ। ਹੁਣ ਉਹ ਤਾਂ ਪਹਿਲਾਂ ਹੀ ਤਿਆਰੀ ਵੱਟ ਕੇ ਖੜ੍ਹਾ ਸੀ। ਉਹ ਆਪਣੇ ਘਰ ਦੀ ਛੱਤ 'ਤੇ ਲੁੱਕ ਕੇ ਉੱਪਰ ਬੈਠਾ ਸੀ। ਕਹਿੰਦੇ ਜਿਵੇਂ ਹੀ ਉਹਦੇ ਘਰ ਦੇ ਕੋਲ ਆਏ ਤੇ ਉਹਨੇ ਉਹ ਝੋਲੇ ਦਾ ਮੂੰਹ ਖੋਲ੍ਹ ਦਿੱਤਾ ਤੇ ਇੱਟਾਂ ਲਗਾਤਾਰ ਉੱਤੇ ਵਹੀ ਜਾਂਦੀਆਂ ਸਨ। ਕਹਿੰਦੇ ਕਦੀ ਕਿਤੇ ਵੱਜਦੀ, ਕਦੀ ਕਿਤੇ ਵੱਜਦੀ, ਇੱਕ ਮਿੰਟ 'ਚ ਜ਼ਖਮੀ ਹੋ ਜਾਂਦੇ। ਹਾਏ ਹਾਏ ਕਰਦੇ ਵਾਪਸ ਸੈਨਿਕ ਚਲੇ ਜਾਂਦੇ। ਉਹਨਾਂ ਜਾ ਕੇ ਸਾਰਾ ਕਿੱਸਾ ਰਾਜੇ ਨੂੰ ਦੱਸਿਆ ਤੇ ਰਾਜਾ ਹੁਣ ਦੇਖ ਕੇ ਉਹਦੇ ਤੇ ਬੜੇ ਬੁਰੇ ਹਾਲ ਨੇ, ਉਹਨੇ ਤਾਂ ਸਾਨੂੰ 100 ਜਾਣਿਆਂ ਨੂੰ ਜ਼ਖਮੀ ਕਰ ਦਿੱਤਾ। ਹੁਣ ਉਹਨੇ ਇੱਕ ਪੱਤਰ ਹੋਰ ਲਿਖ ਕੇ ਭੇਜਿਆ ਕਿ ਰਾਜਾ ਜਾਂ ਤਾਂ ਮੈਨੂੰ ਤੂੰ ਡੱਬਾ ਵਾਪਸ ਕਰ ਦੇ ਤੇ ਜਾਂ ਅੱਧਾ ਰਾਜ, ਨਹੀਂ ਤਾਂ ਫਿਰ ਤਿਆਰ ਹੋ ਜਾ। ਰਾਜੇ ਨੇ ਸਾਰੀ ਸੈਨਾ ਭੇਜੀ। ਹੁਣ ਉਹ ਪਿੰਡ ਦੇ ਸਭ ਤੋਂ ਉੱਚੇ ਟਿੱਲੇ ਤੇ ਉੱਤੇ ਬੈਠ ਗਿਆ ਤੇ ਹੁਣ ਬੋਰੇ ਦਾ ਮੂੰਹ ਖੋਲ੍ਹ ਦਿੱਤਾ। ਕਹਿੰਦੇ ਇੱਟਾਂ ਦੇ ਨਾਲ ਕੋਈ 10 ਮਿੰਟ 'ਚ ਸਾਰੇ ਜ਼ਖਮੀ ਹੋ ਚਲੇ ਗਏ। ਰਾਜੇ ਨੇ ਇੱਕ ਬੈਠਕ ਬੁਲਾਈ ਕਿ ਰਾਜਾ ਕਹਿੰਦਾ ਹੁਣ ਕੀ ਕੀਤਾ ਜਾਵੇ। ਸਾਰਿਆਂ ਨੇ ਸੋਚ ਵਿਚਾਰ ਕਰਕੇ ਦੱਸਿਆ ਕਿ ਰਾਜਾ ਜਿਵੇਂ ਉਹਨੇ ਕਿਹਾ ਉਵੇਂ ਕਰ ਲੈ। ਰਾਜਾ ਮੰਨ ਗਿਆ। ਅੱਧਾ ਰਾਜ ਦੇ ਦਿੱਤਾ ਤੇ ਨਾਲੇ ਉਹਦਾ ਡੱਬਾ ਵਾਪਸ ਕਰ ਦਿੱਤਾ। ਕਹਿੰਦੇ ਹੁਣ ਇਹ ਸਭ ਤੋਂ ਆਪਾਂ ਨੂੰ ਸਿੱਖਿਆ ਇਹ ਮਿਲਦੀ ਹੈ ਕਿ ਹੁਣ ਉਹਨੂੰ ਰਾਜੇ ਦੀ ਨੀਅਤ ਲੁੱਟਣ ਸੁੱਟਣ ਦੀ ਸੀ, ਜ਼ੋਰ ਪਾ ਕੇ ਉਸ ਤੋਂ ਡੱਬਾ ਖੋਹਿਆ ਸੀ, ਜਿਸ ਕਰਕੇ ਜੋ ਉਹਦੇ ਕੋਲ ਹੈ ਉਹ ਵੀ ਉਸ ਤੋਂ ਖੋਹਿਆ ਗਿਆ। ਉਧਰ ਉਹ ਪੰਡਤ ਦੀ ਨੀਅਤ ਵੰਡ ਖਾਣ ਦੀ ਸੀ, ਭਾਵੇਂ ਉਹਦੇ ਕੋਲ ਕੱਖ ਨਹੀਂ ਸੀ, ਉਦੋਂ ਵੀ ਵੰਡ ਕੇ ਖਾਂਦਾ ਸੀ। ਉਹਨੇ ਲੱਡੂਆਂ ਦੀ ਦੁਕਾਨ ਖੋਲ੍ਹੀ ਸੀ, ਉਹਦੇ ਨਾਲ ਵੀ ਉਹ ਲੋਕਾਂ ਦਾ ਢਿੱਡ ਭਰਦਾ ਸੀ। ਜੋ ਵੰਡ ਕੇ ਖਾਂਦਾ ਉਹ ਕਦੇ ਭੁੱਖਾ ਨਹੀਂ ਸੌਂਦਾ, ਉਹਦੇ ਘਰ ਆਮਦਨ ਆਪੇ ਹੀ ਰਾਹ ਖੁੱਲ੍ਹ ਜਾਂਦੇ ਹਨ ਤੇ ਜੋ ਖਾਣ ਦੀ ਨੀਅਤ ਰੱਖਦਾ ਹੈ ਉਹਦਾ ਢਿੱਡ ਭਰਦਾ ਹੈ।
ਉਹਦੇ ਘਰ ਬਰਕਤ ਆਉਂਦੀ ਹੈ, ਨਾਲ ਹੀ ਉਹਦੇ ਘਰ ਜਿਹੜਾ ਹੈ ਉਹ ਸੁੱਖ ਆਉਂਦਾ ਹੈ। ਇਸ ਕਰਕੇ ਜੋ ਵੰਡ ਕੇ ਖਾਂਦਾ ਹੈ ਉਹ ਹਮੇਸ਼ਾ ਸੁਖੀ ਰਹਿੰਦਾ ਹੈ, ਜੋ ਇਕੱਲਾ ਆਪਣਾ ਸੋਚਦਾ ਹੈ ਉਹ ਹਮੇਸ਼ਾ ਦੁਖੀ ਰਹਿੰਦਾ ਹੈ। ਇਸ ਲਈ ਸੰਗਤ ਜੀ, ਹਮੇਸ਼ਾ ਦੂਜਿਆਂ ਦਾ ਭਲਾ ਲੋਚਿਆ ਕਰੋ, ਆਪੇ ਤੁਹਾਡਾ ਭਲਾ ਹੋਵੇਗਾ। ਫਿਰ ਸੰਗਤ ਜੀ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜ਼ਰੂਰ ਲਿਖ ਦਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।